ਆ ਪੂਲਾ, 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 ਪੂਲਾ ਖਿੱਚੋ, ਪੂਲਾ, ਪੂਲਾ।
ਖਿੱਚ ਲਓ। ਉਹ ਲਿਆ ਭਰੀ। ਓਏ ਪਰੇ ਨੂੰ ਖਿੱਚ ਲਓ, ਪਰੇ ਨੂੰ ਖਿੱਚ ਲਓ ਯਾਰ। ਓਏ ਆ ਭਰੀ ਖਿੱਚੋ, ਆ ਵਾਲੀ।
ਬਾਬਾ ਜੀ ਰੁਕ ਜਾਓ, ਬਾਬਾ ਜੀ।
ਭਾਈ ਸਾਈਡ ਤੇ, ਸਾਈਡ ਤੇ ਪਰੇ ਹੋ।
ਚੁੱਪ ਕਰ, ਕੱਢਣ ਦੀ ਕੋਸ਼ਿਸ਼ ਕਰ।
ਆ ਖਿੱਚੋ ਯਾਰ, ਇੱਧਰ ਪੂਲੇ ਖਿੱਚੋ ਯਾਰ।
ਭਾਜੀ, ਆਹ ਇੱਧਰਲੇ ਪੂਲੇ ਖਿੱਚੋ ਐ ਨੂੰ, ਆਹ ਪੂਲੇ ਖਿੱਚੋ ਐ ਨੂੰ।
ਸਾਰੇ ਪੂਲੇ ਖੁੱਲੇ ਹੋਏ ਆ ਯਾਰ।
ਇੱਥੇ ਖਿੱਚ ਲਓ ਯਾਰ।
ਸਾਲੇ ਲੱਤ ਕੱਢ ਯਾਰ। ਓ ਯਾਰ ਪਿੱਛੇ ਹੋ ਜਾ, ਅੱਗੇ ਨਾ ਆਓ।
ਭਾਜੀ, ਪੂਲੇ ਐ ਨੂੰ ਆਉਂਦੇ ਆ।
ਪੂਲੇ ਤਾਂ ਕਰੋ। ਕੱਢਦੇ ਪਏ ਆ, ਕੱਢਦੇ ਆ।
ਚੱਕਣੇ ਚਾਹੀਦੇ ਵੇਟ ਉੱਪਰੋਂ।
ਓ ਭਾਜੀ, ਇੱਧਰੋਂ ਚੱਕੀ ਚੱਲਣਾ।
ਪੂਲੇ ਚੱਕ ਲੈਣ ਦੋ ਦੋ ਚਾਰ। ਪੂਲੇ ਚੱਕ ਲਓ, ਪੂਲੇ।
ਓ ਭਾਜੀ,
ਓ ਰੁਕ ਜਾ ਯਾਰ।
ਨਿਕਲ ਗਿਆ।
ਓ ਰੁਕ ਜਾ। ਪਰੇ, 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 ਪਰੇ। ਪਰੇ ਹੋ ਜਾ, ਪਰੇ ਹੋ ਜਾ। ਐਂਬੂਲੈਂਸ ਬੁਲਾਓ, ਐਂਬੂਲੈਂਸ। ਐਂਬੂਲੈਂਸ ਵਾਲਿਆਂ ਨੂੰ ਬੁਲਾਓ। ਕਾਲੇ ਦੇਖ ਸਹੀ ਆ। ਇੱਕ ਕੱਢ ਲਿਆ, ਇੱਕ ਰਹਿ ਗਿਆ ਸੀ। ਹਾਂ।
ਵਾਹਿਗੁਰੂ, ਗੱਡੀ ਖੋਲ ਦੋ ਬਈ।
ਓ ਆਵੇ ਗੱਡੀ, ਓ ਇੱਧਰ ਲਿਆ, ਇੱਧਰ। ਓਏ ਆਵੇ ਗੱਡੀ ਆਪਣੀ, ਆ ਪਾ ਵਿੱਚ।
ਓ ਗੱਡੀ ਖੁੱਲ ਗਈ ਭਾ, ਗੱਡੀ।
ਓ ਰੱਖ ਯਾਰ ਇੱਧਰ। ਓ ਯਾਰ ਠੀਕ ਆ, ਟਾਈਮ ਨਾ ਖਰਾਬ ਕਰੋ, ਆਵੇ ਗੱਡੀ।
ਰੋਕ, ਰੋਕ, ਰੋਕ।
ਓ ਲੈ ਜਾਓ, ਪਹਿਲਾਂ ਟੁਰਨੇ ਤੇ ਲੈ ਜਾਓ।
ਮੈਂ ਕ੍ਰਾਂਤੀਜੀਤ ਸਿੰਘ, ਕੌਂਸਲਰ, ਨਗਰ ਪੰਚਾਇਤ Mehatpur. ਅੱਜ ਸਾਡੇ ਸ਼ਹਿਰ ਦੇ ਵਿੱਚ ਇੱਕ ਮੰਦਭਾਗੀ ਘਟਨਾ ਵਾਪਰੀ। ਸਾਡਾ ਵੀਰ ਭੋਲਾ ਫਰੂਟ ਵਾਲਾ, ਜਿਹੜਾ ਬਾਜ਼ਾਰ ਦੇ ਵਿੱਚ ਫਰੂਟ ਦੇ ਦੁਕਾਨ ਤੇ ਕੰਮ ਕਰਦਾ, ਸ਼ਹਿਰ ਦੇ ਵਿੱਚ ਹੀ ਰਹਿੰਦਾ, ਉਹ ਆਪਣਾ ਬੱਚਿਆਂ ਨੂੰ, ਨਾਲ ਉਹਦਾ ਭਤੀਜਾ ਸੀ, ਦੋ ਬੱਚਿਆਂ ਨੂੰ ਲੈ ਕੇ ਟਿਊਸ਼ਨ ਤੋਂ ਆ ਰਿਹਾ ਸੀ ਹੁਣੀ ਘੰਟਾ ਕੁ ਪਹਿਲਾਂ, ਤੇ ਇੱਕ ਗੰਨਿਆਂ ਵਾਲੀ ਟਰਾਲੀ ਜਿਹੜੀ ਪਰਚੀਆਂ ਰੋਡ ਤੋਂ ਸ਼ਹਿਰ ਦੇ ਵਿੱਚ ਐਂਟਰ ਹੋਈ ਆ, ਤੇ ਜਿੱਥੋਂ ਆ ਸੀਵਰੇਜ ਦਾ ਕੰਮ ਪੈਣ ਦਾ ਕਰਕੇ ਰੋਡ ਪੱਟਿਆ ਹੋਇਆ 4-5 ਮਹੀਨਿਆਂ ਤੋਂ ਹੀ, ਉਹਦੇ ਵਿੱਚ ਬੜੇ ਟੋਏ ਆ ਵੱਡੇ ਵੱਡੇ, ਜਿਨ੍ਹਾਂ ਦੀ ਵਜ੍ਹਾ ਦੇ ਨਾਲ ਉਹ ਟਰਾਲੀ ਗੰਨਿਆਂ ਵਾਲੀ ਪਲਟ ਗਈ। ਤੇ ਉਹ ਜਦੋਂ ਲੰਘ ਰਿਹਾ ਸੀ ਤੇ ਬੱਚਿਆਂ ਦੇ ਉੱਤੇ ਗੰਨੇ ਡਿੱਗ ਪਏ, ਜਿਨ੍ਹਾਂ ਦੀ ਵਜ੍ਹਾ ਦੇ ਨਾਲ ਅੱਜ ਇੱਥੇ ਸਾਰੇ ਭੋਲਾ ਤੇ ਬੱਚੇ ਇੱਥੇ ਹਸਪੀਟਲ ਦੇ ਵਿੱਚ ਜੇਰੇ ਇਲਾਜ ਦਾਖਲ ਆ।
ਗੁਰੂ ਤੇਗ ਗੁਰੂ ਤੇਗ ਬਹਾਦਰ ਹਸਪੀਟਲ।
ਇੱਕ ਨੂੰ ਹਾਲਤ ਆ। ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਤੇ ਅਸੀਂ ਸਾਰੇ ਰੋਸ ਵਜੋਂ ਅੱਜ ਇਕੱਠੇ ਹੋਏ ਆ ਔਰ ਬਾਜ਼ਾਰ ਵਾਸੀਆਂ ਨੂੰ ਇਹ ਬੇਨਤੀ ਕਰਦੇ ਆ ਕਿ ਹਰ ਤਬਕਾ 2-3 ਮਹੀਨੇ, 2 ਮਹੀਨੇ ਪਹਿਲਾਂ ਵੀ ਕਿਸਾਨਾਂ ਨੇ ਵੀ ਸੰਬੰਧਿਤ ਅਧਿਕਾਰੀਆਂ ਨੂੰ, ਨਗਰ ਪੰਚਾਇਤ, ਬਾਜ਼ਾਰ ਦੇ ਵਿੱਚ ਐਸਡੀਐਮ ਨੂੰ, ਸਾਰਿਆਂ ਨੂੰ ਤਾਂ ਕਿਹਾ ਸੀ ਕਿ ਗੰਨਿਆਂ ਦਾ ਜਿਹੜਾ ਆਪਣਾ ਸੀਜ਼ਨ ਆ ਮਿੱਲ ਦਾ ਸ਼ੁਰੂ ਹੋਣ ਵਾਲਾ, ਕਿ ਤੁਸੀਂ ਇਹਨਾਂ ਨੂੰ ਜਿਹੜੇ ਰੋਡ ਆ ਉਹ ਪੱਧਰੇ ਕਰਾ ਦਿਓ, ਕੋਈ ਅਣਸੁਖਾਵੀ ਘਟਨਾ ਨਾ ਵਾਪਰੇ। ਤੇ ਉਹੀ ਚੀਜ਼ ਅੱਜ ਹੋਈ ਆ। ਕਿਸੇ ਵੀ ਅਫਸਰ ਦੇ, ਨਗਰ ਪੰਚਾਇਤ ਦੇ ਈਓ ਤੋਂ ਲੈ ਕੇ ਜਿਹੜਾ ਸੀਵਰੇਜ ਦਾ ਕੰਮ ਚੱਲ ਰਿਹਾ, ਪੀਡਬਲਯੂਡੀ ਜਿਹੜਾ ਕੋਈ ਐਸਡੀਓ ਜਾਂ ਐਕਸੀਅਨ ਜਾਂ ਜਿਹੜਾ ਇਹ ਠੇਕੇਦਾਰ ਜਿਹੜਾ ਕੰਮ ਕਰ ਰਿਹਾ, ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ 2-3 ਮਹੀਨੇ ਤੋਂ ਪਹਿਲਾਂ। ਅਸੀਂ ਵੀ ਜਦੋਂ ਗੁਰਪੁਰਬ ਵੀ ਲੰਘੇ ਆ, ਉਦੋਂ ਵੀ ਅਸੀਂ ਬਹੁਤ ਫੋਨ ਕਰ ਕਰਕੇ ਕਿਤੇ ਦੋ ਚਾਰ ਟਰਾਲੀਆਂ ਮਿੱਟੀ ਦੀਆਂ ਪਵਾ, ਪਰ ਇਹ ਇੰਨੇ ਕੁ ਨਲਾਇਕ ਆਵਾ ਉੱਤਿਆ, ਥੱਲੇ ਤੋਂ ਲੈ ਕੇ ਉੱਪਰ ਤੱਕ ਬੇੜਾ ਗਰਕ ਹੋਇਆ ਇਹਨਾਂ ਦਾ। ਮਹੀਨਾ ਮਹੀਨਾ ਦਫ਼ਤਰਾਂ 'ਚ ਨਹੀਂ ਵੜਨਾ, 15-15 ਦਿਨ ਫੋਨ ਨਹੀਂ ਚੱਕਣਾ। ਇਹ ਅਫਸਰਾਂ ਦੀ ਨਲਾਇਕੀ ਆ। ਔਰ ਅਸੀਂ ਇਹ ਪੁਰਜ਼ੋਰ ਮੰਗ ਕਰਦੇ ਹਾਂ ਕਿ ਸਵੇਰੇ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਸਹਿਯੋਗ ਦਿਓ ਔਰ ਨਲਾਇਕ ਜਿਹੜੇ ਅਫਸਰ ਆ, ਜਿਨ੍ਹਾਂ ਦੀ ਵੀ ਡਿਊਟੀ ਬਣਦੀ ਸੀ, ਜਿਹੜੇ ਵੀ ਜ਼ਿੰਮੇਵਾਰ ਅਧਿਕਾਰੀ ਆ, ਔਰ ਸਵੇਰੇ ਉਹਨਾਂ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ।
ਠੇਕੇਦਾਰ ਤੇ ਵੀ।
ਠੇਕੇਦਾਰ ਤੇ, ਥੱਲੇ ਤੋਂ ਲੈ ਕੇ ਉੱਪਰ ਤੱਕ ਜਿਨ੍ਹਾਂ ਦੀ ਵੀ ਇਹ ਜ਼ਿੰਮੇਵਾਰੀ ਬਣਦੀ ਆ, ਇਹ ਐਸਐਚਓ ਦੇਖੇ, ਡੀਐਸਪੀ ਦੇਖੇ, ਇਹ ਐਸਐਸਪੀ ਸਾਹਿਬ ਦੇਖਣ, ਵੀ ਜਿਨ੍ਹਾਂ ਦੀ ਵੀ ਜ਼ਿੰਮੇਵਾਰੀ ਬਣਦੀ ਆ, ਜਿਨ੍ਹਾਂ ਦੀ ਵਜ੍ਹਾ ਦੇ ਨਾਲ ਇਹ ਨੁਕਸਾਨ ਹੋਇਆ, ਜਿਨ੍ਹਾਂ ਨੇ ਉਹ ਰੋਡ ਪੱਧਰਾ ਨਹੀਂ ਕਰਾਇਆ, 2-3 ਮਹੀਨੇ, 4 ਮਹੀਨੇ ਤੋਂ ਕੰਮ ਬੰਦ ਪਿਆ ਆ। ਹਾਂ, ਸੋ ਅਸੀਂ ਇਹ ਪੁਰਜ਼ੋਰ ਮੰਗ ਕਰਦੇ ਹਾਂ ਕਿ ਸਵੇਰੇ ਅਸੀਂ ਬਾਜ਼ਾਰ ਬੰਦ ਰੱਖਾਂਗੇ ਔਰ ਇਹਨਾਂ ਸਾਰਿਆਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਇੰਨਾ ਕਹਿੰਦਾ ਮੈਂ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਾ ਬਾਜ਼ਾਰ ਬੰਦ ਕਰ।
ਸਾਰਾ ਬਾਜ਼ਾਰ
ਇੱਕ ਵਾਰੀ ਮੈਂ ਕਿਹਾ ਸੀਗਾ ਬਾਜ਼ਾਰ ਬੰਦ ਕਰਕੇ ਨਾ ਦੋ ਕੁ ਨਾਅਰੇ ਲਵਾ ਦੇਣੇ ਸੀਗੇ ਲਾਈਏ ਵਿੱਚ ਸਾਰਾ ਕੁਝ।
ਕੋਈ ਨਹੀਂ, ਚਲੋ।
ਇੱਕ ਜਿਹੜੇ ਆਪਣੇ ਗਰੁੱਪ ਬਣੇ ਹੋਏ ਆ ਭਾਈ, ਗਰੁੱਪਾਂ 'ਚ ਵੀ ਮੈਸੇਜ ਛੱਡ ਦਿਓ ਵੀ ਸਵੇਰੇ ਬੰਦ ਆ।
ਬਾਜ਼ਾਰ ਬੰਦ, ਬਾਜ਼ਾਰ ਬੰਦ ਰੱਖੋ।
ਬਾਜ਼ਾਰ ਬੰਦ ਆ, ਸਵੇਰੇ 10 ਵਜੇ ਆਪਾਂ ਬਾਜ਼ਾਰ 'ਚ ਇਕੱਠੇ ਹੋ ਜਾਣਾ ਆਪਾਂ ਭਾਜੀ।
ਅਫਸਰਾਂ ਨੂੰ ਅਕਲ ਦਿਓ। ਦੇਖੋ ਸਾਡਾ।
ਲਓ ਜੀ।